ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਜੀ, ਸ਼ਹਿਰ ਅਮ੍ਰਿਤਸਰ, ਜ਼ਿਲ੍ਹਾ ਵੀ ਅਮ੍ਰਿਤਸਰ ਪੈਂਦਾ, ਤਹਿਸੀਲ ਵੀ ਅਮ੍ਰਿਤਸਰ ਹੀ ਪੈਂਦਾ। ਚਲੋ ਨਾਲ ਬਾਈ ਨੂੰ ਦੁੱਧ ਦਾ ਕੰਮ ਵੀ ਕਰਦੇ ਆ, ਤੇ ਅੱਜ ਵੀ ਇਹਨਾਂ ਕੋਲ ਪੰਜ ਛੇ ਦੇ ਲਗਭਗ ਝੋਟੀਆਂ ਲਈ ਸੇਲ ਲਈ ਲੈ ਕੇ ਆਂਦੀਆਂ ਚੰਗੇ ਕੁਆਲਿਟੀ ਦੇ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰੇ।
ਹੋਰ ਬਾਈ ਜੀ ਕਿੱਦਾਂ?
ਵਧੀਆ ਸੰਦੀਪ ਵੀਰੇ, ਚੜ੍ਹਦੀ ਕਲਾ।
ਚਲੋ ਵੇਖਿਆ ਜੀ ਮਾਲ ਪਿਛਲਾ ਆਪਣਾ?
ਹਾਂਜੀ ਹਾਂਜੀ ਸੰਦੀਪ ਵੀਰੇ, ਵਿਕ ਗਿਆ।
ਚਲੋ ਵਧੀਆ, ਐਤਕੀ ਫਿਰ ਉਧਰੋਂ ਲੈ ਕੇ ਆਂਦਾ ਜੀ?
ਉਧਰੋਂ ਹੀ ਆਪਣਾ ਮਾਲ ਵੀਰੇ।
ਠੀਕ ਹੈ ਠੀਕ ਹੈ।
ਹਾਂਜੀ, ਕੋਈ ਜਿਹੜੀ ਇਧਰੋਂ ਆਵੇ ਇੱਕ ਅੱਧੀ ਉਹ ਦਾਦੀ ਜੀ, ਪਰ ਐਰਕੀ ਸਾਰੀਆਂ ਉਧਰੋਂ ਆਪਣੇ।
ਨਹੀਂ ਚਲੋ ਮਈਆਂ ਵੀ ਚੰਗੀਆਂ ਲੈ ਕੇ ਆਂਦੇ।
ਹਾਂਜੀ ਹਾਂਜੀ
ਤੇ ਕਿੰਨੇ ਲੈ ਕੇ ਆਂਦੇ ਬਾਈ ਜੀ ਫਿਰ ਐਤਕੀ?
ਹਾਂਜੀ।
ਕਿੰਨੇ ਕੱਢ ਕੇ ਲੈ ਕੇ ਆਂਦੇ ਆ?
ਐਰਕੀ ਚਾਰ ਉਧਰੋਂ ਆਈਆਂ, ਇੱਕ ਇੱਧਰ ਦੀ।
ਅੱਛਾ, ਇੱਕ ਨੀਲੀ ਇੱਧਰੋਂ ਆ।
ਹਾਂਜੀ, ਨੀਲੀ ਦੀ ਇਧਰੋਂ।
ਚਲੋ ਇੱਕ ਐਡਰੈਸ ਸਮਝਾ ਦਿਓ ਆਪਣਾ।
ਹਾਂਜੀ, ਐਡਰੈਸ ਵੀਰ ਜੀ ਆਪਣਾ ਅਮ੍ਰਿਤਸਰ, ਰਾਮ ਤੀਰਥ ਰੋਡ, ਮਾਲ, ਨੇੜੇ ਬਾਬਾ ਦਰਸ਼ਨ ਸਿੰਘ।
ਹਾਂਜੀ ਠੀਕ ਆ। ਹਾਂਜੀ ਠੀਕ ਆ, ਮਤਲਬ ਅਟਾਰੀ ਰੋਡ ਆ ਗਿਆ ਮੇਰਾ ਨਾ ਜੀ।
ਹਾਂਜੀ, ਅਟਾਰੀ ਰੋਡ। ਹਾਂਜੀ, ਅਟਾਰੀ ਰੋਡ।
ਬ- ਬਿਲਕੁਲ ਅਟਾਰੀ ਆ, ਮੇਰਾ ਪਿੰਡ ਸਾਹਮਣੇ ਜੀ ਉਹ।
ਆਹ ਸਾਡਾ ਪਿੰਡ ਆਪਣਾ ਆਹ ਵਾਲਾ।
ਅੱਛਾ ਸਾਡਾ ਪਿੰਡ, ਠੀਕ ਆ। ਚਲੋ ਤੇ ਨੰਬਰ ਬੋਲ ਦਿਓ।
ਨੰਬਰ ਵੀਰ ਜੀ ਬਿਆਸੀ ਚੌਂਹਠ ਉਨਤਾਲੀ ਤੇਈ ਅਠਾਈ, ਬਿਆਸੀ ਚੌਂਹਠ ਉਨਤਾਲੀ ਤੇਈ ਅਠਾਈ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਚਲੋ ਆ ਜਾਓ।
ਹਾਂਜੀ
ਸੂਈ ਆ ਬਾਈ ਜੀ ਇਹ?
ਹਾਂਜੀ ਸੰਦੀਪ ਵੀਰੇ, ਸੂਈ ਆ, ਕੱਟੀ ਮਗਰ ਆ, ਦੂਜਾ ਸੂਆ ਤੇ ਸੋਲਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ, ਸੋਲਾਂ ਲੀਟਰ ਤਿਆਰ ਆ, ਦਸ ਦਿਨ ਹੋਏ ਆ ਸੂਈ।
ਹਾਂਜੀ ਹਾਂਜੀ ਹਾਂਜੀ। ਇਸ ਟਾਈਮ ਸੋਲਾਂ ਕਿਲੋ ਦੁੱਧ ਤਿਆਰ ਆ ਹਨਾ ਜੀ? ਠੀਕ ਆ। ਤੇ ਚਲੋ ਫਿਰ ਤਾਂ ਵਧੂਗੀ ਅਜੇ ਹੋਰ।
ਹਾਂਜੀ, ਅਜੇ ਮੈਲਾ ਨਹੀਂ ਮਾਰਿਆ, ਮੈਲਾ ਮਾਰ ਰਹੀਆਂ ਸਾਨੂੰ।
ਝੋਟੀ ਸੋਹਣੀ ਵੱਡੀ, ਤੋਰੋ ਜੀ
ਹਾਂਜੀ, ਤੇ ਦੁੱਧ ਅਠਾਰਾਂ ਲੀਟਰ ਤੇ ਆਰਾਮ ਨਾਲ ਕੱਢੂਗੀ, ਆਰਾਮ ਨਾਲ।
ਆਰਾਮ ਨਾਲ ਕਰੋ। ਬਿਲਕੁਲ ਜੀ ਬਿਲਕੁਲ। ਤੋਰੋ ਬਾਜੀ ਤੋਰੋ। ਲਓ ਜੀ ਦੇਖੋ ਲੇਵੇ ਦੇ ਆਈਡੀਆ ਦਾ ਦੁੱਧ ਕਿੰਨਾ ਕਿੰਨਾ ਇਸ ਟਾਈਮ ਸੋਲਾਂ ਕਿਲੋ ਦੁੱਧ ਤਿਆਰ ਆ ਤੇ ਵੱਡੀ ਝੋਟੀ ਆ। ਦੇਖੋ ਕੱਟੀ ਮਗਰ ਆ ਗਿਆ ਨਾ ਬਾਈ ਜੀ। ਚਲੋ ਫਾਇਦਾ ਹੀ ਹੋ ਗਿਆ ਫਿਰ ਤਾਂ।
ਹਾਂਜੀ, ਕੱਟੀ
ਵਾਹ ਜੀ ਵਾਹ, ਵਾਹ ਜੀ, ਚੰਗੀ ਪੂਰੀ ਗੁੱਥੀ ਝੋਟੀ ਹੈ ਜੀ, ਪਿਓਰ ਮੋਹਰਾ ਦੇ ਆ ਗਈ, ਬਿਲਕੁਲ ਜੈਡ ਬਲੈਕ। ਆਜੋ ਬਾਈ ਜੀ ਆਜੋ ਆਜੋ, ਲਿਆਓ ਬਸ ਲਿਆਓ। ਚੁਆਪ ਸਮਾਂ ਬਾਈ ਜੀ ਕਿਵੇਂ ਆ? ਹਾਂ ਵਧੀਆ ਠੀਕ ਆ। ਬ- ਬੰਦ ਹੋ ਜੀ, ਬੰਦ ਹੋ, ਬੰਦ ਹੋ, ਬੰਦ ਹੋ। ਹਾਂਜੀ ਚਲੋ। ਹਾਂਜੀ
ਸੰਦੀਪ ਵੀਰੇ, ਇਹ ਮੱਝਾਂ ਤਕਰੀਬਨ ਮੇਲੇ ਦੇ ਢਾਈ ਢਾਈ ਲੱਖ ਦੀਆਂ ਵਿਕੀਆਂ ਤੇ ਤੇ ਬਿਲਕੁਲ ਜਾਇਜ਼ ਮੁੱਲ ਸੱਤਰ ਪੈਂਹਠ ਹਜ਼ਾਰ ਦੀ ਆਣ ਆ, ਇੱਕ ਪੈਂਹਠ ਦੀ, ਤੇ ਤਿੰਨ ਹਜ਼ਾਰ ਹੋਰ ਛੋੜਦਾ, ਇੱਕ ਬਾਹਠ ਦੀ ਝੋਟੀ ਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਇੱਕ ਪੈਂਹਠ ਦੀ। ਚਲੋ ਹਾਂ ਨਹੀਂ ਆ। ਇੱਕ ਬਾਹਠ ਦੀ ਦੇਣੀ ਆ, ਬਸ ਛੋੜ ਹੀ ਕਰਨੀ ਆ।
ਹਾਂਜੀ, ਦੇਣੀ ਆ ਬਸ। ਹਾਂਜੀ,
ਚਲੋ ਠੀਕ ਆ, ਉਹ ਖੋਲੋ ਜੀ। ਇਹ ਬਾਈ ਜੀ
ਇਹ ਵੀ ਸੰਦੀਪ ਵੀਰੇ ਦੂਜਾ ਸੂਆ,
ਹਾਂਜੀ
ਅਠਾਰਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਤਿਆਰ ਜੇ ਇਸ ਟਾਈਮ, ਔਰ ਇਹਨੂੰ ਵੀ ਬਾਰਾਂ ਤੇਰਾਂ ਦਿਨ ਹੋਇਆ ਸੂਈ ਨੂੰ, ਕੱਟੀ ਮਗਰ।
ਹੁਣ ਇਸ ਟਾਈਮ। ਵਾਹ ਜੀ ਵਾਹ, ਕੱਟੀ ਮਗਰ ਆ ਗਈ ਨਾ ਜੀ।
ਹਾਂਜੀ,
ਲੋ ਜੀ ਸਤਾਰਾਂ ਅਠਾਰਾਂ ਲੀਟਰ ਇਸ ਟਾਈਮ ਤਿਆਰ ਆ। ਔਰ ਮੈਂ ਇਹ ਵੀ ਕਰੀਏ ਬਸ ਮੂੰਹਾਂ ਬੋਲਦੇ ਆ ਮਈਆਂ ਲੇਵੇ ਤੁਸੀਂ ਇੱਕ ਖੜਾਓ ਬਾਈ ਜੀ ਇੱਕ ਮਿੰਟ। ਤੇ ਆ ਦੇਖੋ ਬਹੁਤ ਚੰਗੀ ਝੋਟੀ। ਆ ਜਾਓ ਆ ਜਾਓ ਜੀ ਆ ਜਾਓ।
ਇੱਕ ਨੰਬਰ ਦਾ ਸੰਦੀਪ ਵੀਰੇ ਚਵਾ।
ਬਿਲਕੁਲ ਬਿਲਕੁਲ ਜੀ। ਵੇਖੋ ਜੀ ਹੁਣ ਇਹੋ ਜਿਹੇ ਮਈਆਂ ਤੁਹਾਨੂੰ ਪਤਾ ਪੈਸੇ ਲਾ ਕੇ ਆਉਂਦੇ ਆ, ਹੁਣ ਉਹ ਨਾ ਮਿਲਿਆ ਨਹੀਂ, ਰਕਮਾਂ ਲੱਗ ਲੱਗ ਕੇ ਆਉਂਦੀਆਂ ਤੇ ਚੰਗੀਆਂ ਝੋਟੀਆਂ ਸੋਹਣੀਆਂ।
ਤੇ ਬਾਈ ਜੀ ਫਿਰ ਇਹ ਫਿਰ ਚੰਗੀ ਕੀਮਤ ਤੇ ਕੱਢ ਕੇ ਲੈ ਕੇ ਆਂਦੇ ਹੋਣੀ ਆ।
ਕੀਮਤ ਸੰਦੀਪ ਵੀਰੇ ਤੈਨੂੰ ਪਤਾ ਤੇਰਾ ਡੇਲੀ ਦਾ ਕੰਮ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਵੀ ਸੇਮ ਹੀ ਰੇਟ ਸੰਦੀਪ ਵੀਰੇ, ਇੱਕੋ ਹੀ ਰੇਟ ਦੋਵਾਂ ਦਾ।
ਇੱਕੋ ਰੇਟ ਦੋਵਾਂ, ਇੱਕ ਬਾਹਠ ਦੀ ਦੇਣੀ ਇਹ ਵੀ ਦੇਣੀ ਆ ਬਸ ਬਸ
ਹਾਂਜੀ, ਇੱਕ ਬਾੜ ਦੀ ਦੇਣੀ ਆ। ਉੱਨੀ ਇੱਕੀ ਦਾ ਮਾਨਤਾਨ ਹੋਊਗਾ ਵਿੱਚੋਂ ਬਸ, ਵੀ ਜ਼ਿਆਦਾ ਨਹੀਂ।
ਬਸ ਠੀਕ ਆ। ਚਲੋ ਠੀਕ ਆ, ਠੀਕ ਆ ਜਾਓ ਇੱਧਰ।
ਸੰਦੀਪ ਵੀਰੇ ਦੂਜਾ ਸੂਆ ਇਹ ਵੀ,
ਹਾਂਜੀ।
ਨੌ ਲੀਟਰ ਦੇ ਥੱਲੇ ਦੁੱਧ ਪੰਜਾਂ ਦਿਨਾਂ ਦੀ ਥੱਲੇ ਮੈਂ ਚੋਇਆ ਇੱਥੇ ਘਰੇ ਲਿਆ ਕੇ।
ਅੱਛਾ, ਦੋਵਾਂ ਟਾਈਮਾਂ ਦਾ?
ਹਾਂ, ਇੱਕ ਟਾਈਮ ਦਾ, ਇੱਕ ਟਾਈਮ ਦਾ।
ਅੱਛਾ, ਇੱਕ ਟਾਈਮ ਦਾ। ਅੱਛਾ।
ਤੇ ਥੋੜੀ ਜਿਹੀ ਮੱਝ ਹੋ ਗਈ ਬਿਮਾਰ, ਤੇ ਹੁਣ ਬਿਲਕੁਲ ਸਹੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ,
ਹੁਣ ਇਹ ਵਕਤ ਸੋਲਾਂ ਲੀਟਰ ਦੁੱਧ ਇਹਦੇ ਥੱਲੇ ਰੋਜ਼।
ਮਤਲਬ ਸੋਲਾਂ ਤੋਂ ਲਗਭਗ ਆਪਣੇ ਪੰਦਰਾਂ ਪਲੱਸ ਵਾਲੀਆਂ ਮੱਝਾਂ ਹੀ ਆ।
ਜਾਂਦੀ ਆਵੇ
ਹੌਲੀ ਹੌਲੀ ਬਾਈ ਜੀ, ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ।
ਇੱਥੇ ਹੀ ਬੰਦੇ ਕੋਈ ਸੰਦੀਪ ਵੀਰੇ, ਕੱਟਾ ਮਗਰ ਜੇ ਇਹਦੇ।
ਕੋਈ ਬੰਦ ਇੱਥੇ, ਬੰਦ ਇੱਥੇ, ਬੰਦ ਹੋ, ਇੱਥੇ ਭੱਜ ਨਾ ਜਾਓ। ਲਓ ਲਓ ਜੀ, ਕੱਟਾ ਮਗਰ ਆ ਗਿਆ ਤੇ ਇਹ ਵੀ ਦੇਖੋ ਕਰਾਂ, ਇੱਥੇ ਬੰਦ ਹੋ।
ਮੈਨੂੰ ਬੰਦਾ ਉੱਥੇ ਕਰਕੇ ਬੁਲਾਇਆ।
ਪਸ਼ੂ ਘਾਬਰਦਾ ਹੀ ਹੈ, ਤੁਹਾਨੂੰ ਰਸਤਾ ਨਾ ਫਿਰ। ਬੰਦ ਬੰਦ ਬੰਦ। ਚੁਆਈ ਜੋ ਬਾਈ ਜੀ ਐ ਵਧੀਆ ਸਾਰੀਆਂ ਐ ਪੋਲੀਆਂ।
ਇੱਕ ਨੰਬਰ ਸੰਦੀਪ ਵੀਰੇ, ਇੱਕ ਨੰਬਰ। ਹਾਂ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ ਖੜੇ।
ਠੀਕ ਹੈ, ਠੀਕ। ਤੇ ਬਾਈ ਜੀ ਫਿਰ
ਕੋਈ ਆਪਣੀਆਂ ਮੱਝਾਂ ਤੇ ਕੋਈ ਟਾਈਮ ਨਹੀਂ ਲੱਗਾ ਹੋਊਗਾ, ਕੋਈ ਗਲਤ ਨਹੀਂ, ਜੋ ਹੈਗਾ ਉਹੀ ਦੇਵਾਂਗੇ।
ਹਾਂਜੀ, ਚਲੋ ਠੀਕ।
ਹਾਂਜੀ,
ਇਹਦੀ ਫਿਰ ਕੀਮਤ
ਇਹਦੀ ਕੀਮਤ ਸੰਦੀਪ ਵੀਰੇ ਇੱਕ ਪਚਵੰਜਾ ਦੀ ਦਵਾਂਗੇ।
ਇੱਕ ਪਚਵੰਜਾ, ਬਸ ਠੀਕ।
ਹਾਂ ਹਾਂ, ਨਾ ਕੋਈ ਉਹਦੇ ਚ ਉਹ ਨਹੀਂ, ਛੋਟ ਛੱਪਾ ਨਹੀਂ, ਇੱਕ ਪਚਵੰਜਾ ਦੀ।
ਹਾਂ ਨਹੀਂ ਬਸ ਛੋੜੀ ਮਾੜੀ ਮੋਟੀ ਕਰਨੀ ਬਸ।
ਹਾਂਜੀ ਬਿਲਕੁਲ, ਮਾਨ ਤਾਨ ਹੋਊਗਾ ਬਸ।
ਚਲੋ ਮਾਨਤਾ ਨਹੀਂ ਬਸ। ਚਲੋ ਠੀਕ। ਤੇ ਆਹ ਹੈ ਜੀ।
ਪਹਿਲਾ ਸੂਆ ਸੰਦੀਪ ਵੀਰੇ, ਪੰਦਰਾਂ ਲੀਟਰ ਦੁੱਧ ਤਿਆਰ, ਕੱਟੀ ਮਗਰ।
ਹਾਂਜੀ, ਪੰਦਰਾਂ ਕਿਲੋ। ਚਲੋ ਠੀਕ ਆ, ਤੋਰੋ ਜੀ। ਲੋ ਜੀ, ਪਹਿਲਾ ਸੂਆ ਪੰਦਰਾਂ ਕਿਲੋ ਤਿਆਰ ਆ ਤੇ ਕੱਟੀ ਮਗਰ ਆ ਗਈ ਆ। ਝੋਟੀਆਂ ਵੇਖੋ ਜੀ, ਮੂੰਹਾਂ ਬੋਲਦੇ ਝੋਟੀਆਂ, ਸੋਹਣੀਆਂ ਸੁਨੱਖੀਆਂ ਪੂਰੀ ਝੋਟੀਆਂ। ਦੇਖੋ ਰਿਕਾਰਡ ਆ ਝੋਟੀਆਂ ਪੂਰੇ। ਤੋਰੋ ਮਾੜਾ ਜਿਹਾ, ਲੰਮੀ ਤੋਂ ਆ ਜੀ। ਚੰਗੇ ਇਲਾਕੇ ਤੋਂ ਕੱਢ ਕੇ ਲੈ ਕੇ ਆਂਦੇ ਬਾਈ ਜੀ ਫਿਰ ਤਾਂ ਅੱਜ ਹੈ। ਆ ਜਾਓ ਜੀ, ਆ ਜਾਓ, ਆ ਜਾਓ। ਬੱਲੇ ਆਓ ਕਰਾਂ ਦੇ। ਇਹਦੇ ਮਗਰ ਕੋਈ ਕੱਟੀ ਆ ਗਿਆ ਨਾ ਜੀ।
ਇਹਦੇ ਮਗਰ ਵੀ ਕੱਟੀ ਦੀ।
ਠੀਕ ਆ। ਹਾਂਜੀ,
ਮੁੱਲ ਸੰਦੀਪ ਵੀਰੇ ਇੱਕ ਸੱਠ, ਹਾਂ ਨਾ ਇੱਕ ਪਚਵੰਜਾ, ਇੱਕ ਪਚਵੰਜਾ ਦੀ।
ਇਹ ਵੀ ਇੱਕ ਪਚਵੰਜਾ ਦੇ। ਠੀਕ ਆ, ਪਰ ਡੇਢ ਤੋਂ ਤਾਂ ਦਾ ਹੀ ਕੰਮ ਹੀ ਆ।
ਹਾਂਜੀ, ਡੇਢ ਤੋਂ ਤਾਂ ਦਾ ਹੋਊਗਾ ਮਾਨਤਾਨ ਵਿੱਚੋਂ, ਮਾਨਤਾਨ ਹੋਊਗਾ ਮਾੜਾ ਬਾਹਰ ਆ।
ਠੀਕ ਆ ਜੀ, ਆ ਜਾਓ ਇੱਧਰ। ਇਹ ਹਾਂਜੀ ਮਾਨ ਤਾਨ ਕਰ ਦੋਗੇ, ਚਲੋ ਕੋਈ ਗੱਲ ਨਹੀਂ। ਤੇ ਆਹ ਹੈਗੀ ਲੋਕਲ ਹਨਾ ਜੀ ਇਹ?
ਇਹ ਸੰਦੀਪ ਵੀਰੇ ਤੀਜਾ ਸੂਆ, ਤੀਜਾ ਸੂਆ, ਕੱਟੀ ਮਗਰ ਆ, ਮਹੀਨਾ ਹੋ ਗਿਆ ਸੂਈ ਨੂੰ,
ਹਾਂਜੀ, ਤੀਜਾ ਸੂਆ। ਅੱਛਾ ਠੀਕ ਆ। ਤੇ ਬਾਈ ਜੀ ਦੁੱਧ ਕਿੰਨਾ?
ਦੁੱਧ ਬਾਰਾਂ ਲੀਟਰ।
ਬਾਰਾਂ ਕਿਲੋ ਦੁੱਧ ਹੈ ਜੀ। ਤੇ ਆਹ ਕੱਟੀ ਹੈਗੀ, ਇੱਕ ਮਹੀਨਾ ਹੋ ਗਿਆ ਸੂਈ ਨੂੰ। ਤੋਰੋ, ਇਹ ਵੀ ਲੰਮੀ ਤੋਰੋ। ਬਸ ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਠੀਕ ਆ। ਹਾਂਜੀ
ਸੰਦੀਪ ਵੀਰੇ ਮੁੱਲ ਪਚਾਸੀ, ਹਾਂ ਨਾ ਬਿਆਸੀ ਹਜ਼ਾਰ ਦੀ, ਬਿਆਸੀ।
ਹਾਂਜੀ, ਕੱਲੇ ਬਿਆਸੀ ਦੀ। ਚਲੋ ਬਾਕੀ ਮੌਕੇ ਤੇ ਕਰਦੇ ਮਾਨ ਦਾ।
ਹਾਂ, ਬਾਕੀ ਮੌਕੇ ਤੇ ਮਾੜਾ ਮੋਟਾ ਮਾਰ, ਬਸ ਇਹੀ ਪੰਜ।
ਬਸ ਆਹੀ ਪਸ਼ੂ ਹੈ ਜੀ। ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਬਹੁਤ ਸੋਹਣੇ ਝੋਟੀਆਂ, ਠੀਕ ਹੈ, ਚੰਗੇ ਰਿਕਾਰਡ ਵਾਲੀਆਂ। ਦੁੱਧ ਦੀ ਵੇਲ ਦੁੱਧ ਦੇ ਹਿਸਾਬ ਨਾਲ ਚਲੋ ਰੇਟ ਠੀਕ ਹੈ, ਜਾਇਜ਼ ਆ। ਬਾਕੀ ਇੱਥੇ ਆਓ, ਆਲਾ ਚੁਆਈ ਕਰਕੇ ਲੈ ਕੇ ਜਾਓ ਹਨਾ ਬਾਈ ਜੀ, ਆਹ ਪੂਰੀ ਤਸੱਲੀ ਨਾਲ।
ਹਾਂਜੀ ਠੀਕ ਹੈ ਜੀ।
ਚਲੋ ਨੰਬਰ ਜੀ।
ਨੰਬਰ ਬਿਆਸੀ ਚੌਂਹਠ ਉਨਤਾਲੀ ਤੇਈ ਅਠਾਈ।
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਸੰਦੀਪ।